ਇੰਡੀਆ ਕ੍ਰਾਈਮ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਬਟਾਲਾ ਦੇ ਨੇੜੇ ਪਿੰਡ ਸੁਚਾਣੀਆਂ ਦੇ ਰਹਿਣ ਵਾਲੇ ਮਾਪਿਆਂ ਦੇ ਇਕਲੌਤੇ 25 ਸਾਲਾ ਪੁੱਤਰ ਡਾਕਟਰ ਅਮੋਲਦੀਪ ਸਿੰਘ ਦੀ ਬਠਿੰਡਾ ਵਿੱਚ ਐਕਸੀਡੈਂਟ ਵਿੱਚ ਮੌਤ ਹੋ ਗਈ ਹੈ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਏ ਡੀ ਜੀ ਪੀ ਮਾਮੇ ਅਤੇ ਦੋਸਤ ਨੇ ਕਿਹਾ ਅਮੋਲਦੀਪ ਸਿੰਘ ਬਹੁਤ ਹੀ ਮਿਲਨਸਾਰ ਅਤੇ ਹੁਨਾਰਵਰ ਬੱਚਾ ਸੀ 8 ਸਾਲ ਦੀ ਡਾਕਟਰੀ ਦੀ ਪੜ੍ਹਾਈ ਤੋਂ ਬਾਅਦ ਕੁਝ ਹਿਦਰਾਚ ਲੋਕ ਸੇਵਾ ਲਈ ਡਾਕਟਰੀ ਲਾਈਨ ਵਿੱਚ ਉਤਰਨਾ ਸੀ ਪਰ ਉਸ ਤੋਂ ਪਹਿਲਾਂ ਹੀ ਇਹ ਮੰਦਪਗਾ ਪਾਣਾ ਵਾਪਰ ਗਿਆ ਚਾਰ ਦੋਸਤ ਕਾਰ 'ਚ ਸਵਾਰ ਹੋ ਕੇ ਜਾ ਰਹੇ ਸੀ ਕਿ ਬਠਿੰਡੇ ਮਾਲ ਰੋਡ ਸੜਕ ਵਿੱਚ ਬਣੇ ਡਿਵਾਈਡਰ ਨਾਲ ਟਕਰਾ ਗਈ ਅਤੇ ਇਸ ਹਾਦਸੇ ਵਿੱਚ ਅਮੋਲਦੀਪ ਸਿੰਘ ਸਮੇਤ ਇੱਕ ਦੂਸਰੇ ਦੋਸਤ ਦੀ ਵੀ ਮੌਤ ਹੋ ਗਈ ਅਤੇ ਦੋ ਦੋਸਤ ਜ਼ਖਮੀ ਹੋ ਗਏ ਬਾਕੀ ਜੋ ਪ੍ਰਮਾਤਮਾ ਨੂੰ ਮਨਜ਼ੂਰ ਰ ਇਹ ਦੁੱਖ ਕਦੇ ਨਾ ਭੁੱਲਣ ਵਾਲਾ ਹੈ ਉੱਥੇ ਹੀ ਮਾਮੇ ਏ ਡੀਜੀਪੀ ਗੁਰਿੰਦਰ ਸਿੰਘ ਢਿੱਲੋਂ ਨੇ ਬਸ਼ਿੰਤਾ ਨਗਰ ਨਿਕਮ ਨੂੰ ਅਪੀਲ ਕੀਤੀ ਕਿ ਮਾਲ ਰੋਡ ਤੇ ਮੌਜੂਦ ਉਸ ਡਵਾਈਡਰ ਨੂੰ ਠੀਕ ਕਰਵਾਇਆ ਜਾਵੇ ਤਾਂ ਕਿ ਅੱਗੇ ਸਮੇਂ ਵਿੱਚ ਕੋਈ ਐਸਾ ਦੁਖਦਾਈ ਹਾਦਸਾ ਨਾ ਵਾਪਰੇ ਕਿਉਂਕਿ ਉਸ ਜਗ੍ਹਾ ਤੇ ਪਹਿਲਾਂ ਵੀ ਕਈ ਹਾਦਸੇ ਵਾਪਰ ਚੁੱਕੇ ਹਨ ਸੁਖਨਾਮ ਸਿੰਘ ਦੇ ਨਾਲ ਦੀਪਕ ਕੁਮਾਰ ਅਤੇ ਲक्की ਪਾਟੀਆਂ ਦੀ ਖਾਸ ਰਿਪੋਰਟ ਦੇਖਦੇ ਰਹੋ ਇੰਡੀਆ ਕ੍ਰਾਈਮ ਨਿਊਜ਼ ਮਿਲਦੇ ਹਾਂ ਅਗਲੀ ਖਬਰ ਦੇ ਨਾਲ ਧੰਨਵਾਦ ਜੀ ਤੁਸੀਂ ਸਾਰੇ মিডিਆ ਦੇ ਵੀਰ ਸਪਟ ਵੀਰ ਪ੍ਰਾਏ ਹੋ ਦੁੱਖ ਚ ਸ਼ਰੀਕ ਹੋਇਓ ਤੁਹਾਡਾ ਵੀ ਧੰਨਵਾਦ ਦੇਖੋ ਮੈਂ ਮੌਕਾ ਜਾ ਕੇ ਦੇਖਿਆ ਮੈਂ ਮੌਰਚਰੀ ਚ ਗਿਆ ਦੋਨੇ ਡਾਕਟਰ ਜਿੰਨਾ ਚ ਮੇਰਾ ਭਾਨਜਾ ਆ ਜਿਹੜਾ ਕਿ ਆਪਣੀ ਮੈਡੀਕਲ ਦੀ ਪੜ੍ਹਾਈ ਕੰਪਲੀਟ ਕਰਕੇ ਵਾਪਸ ਆਉਣ ਵਾਲਾ ਸੀ ਦੋਨਾਂ ਦੀ ਮੌਕੇ ਤੇ ਡੈਥ ਹੋਈ ਕਾਰ Honda City ਇਹ ਮੇਰੇ ਭਾਨਜੇ ਦੀ ਸੀਗੀ ਲੇਕਿਨ ਇਹ ਪਿੱਛੇ ਬੈਠਾ ਸੀ ਰਾਈਟ ਸਾਈਡ ਤੇ ਦੂਸਰਾ ਲੜਕਾ ਜੀ ਦੀ ਡੈਥ ਹੋਈ ਆ ਉਹ ਵੀ ਪਿੱਛੇ ਬੈਠਾ ਸੀ ਇਹਨਾਂ ਦੇ ਦੋ ਜੂਨੀਅਰ ਕਲੀਗ ਕਾਰ ਨੂੰ ਚਲਾ ਰਹੇ ਸੀ ਇੱਕ ਜਿਹੜਾ ਇੱਕ ਸਾਹਮਣੇ ਬੈਠਾ ਸੀ ਇੱਕ ਚਲਾ ਰਿਹਾ ਸੀ ਬਾਕੀ ਤੇ ਤਫਤੀਸ਼ ਦੇਖ ਲੈਣਗੇ ਕੀ ਹੋਇਆ ਮੈਂ ਜਿਆਦਾ ਬਿਆਨ ਨਹੀਂ ਕਰਨਾ ਚਾਹੂੰਗਾ ਫॉर द ਟਾਈਮਿੰਗ ਮੈਂ ਆਪ ਏਡੀਜੀ ਲਾਅ ਐਂਡ ਆਰਡਰ ਹੈ ਮੇਰੇ ਕਮੈਂਟ ਕਿਸੇ ਤੇ ਕੋਈ ਅਸਰ ਨਾ ਕਰਨ ਪਰ ਮੈਂ ਜੋ ਦੇਖਿਆ ਬਹੁਤ ਦੁੱਖ ਸੀ ਮੈਂ ਜਿਹੜੇ ਦੂਸਰਾ ਲੜਕਾ ਲੁਧਿਆਣੇ ਤੋਂ ਉਹਦੀ ਜਿਨ੍ਹਾਂ ਦੀ ਡੈਥ ਹੋਈ ਹੈ ਉਹਦੇ ਫਾਦਰ ਸਾਹਿਬ ਨੂੰ ਵੀ ਮਿਲਿਆ ਬਹੁਤ ਹੀ ਮੰਦਪਾਗੀ ਘਟਨਾ ਆ ਕੋਈ ਸ਼ਬਦ ਅਲਫਾਜ਼ ਨਹੀਂ ਹੈਗੇ ਜਿਨ੍ਹਾਂ ਨਾਲ ਇਸ ਗੱਲ ਨੂੰ ਦੱਸਿਆ ਜਾ ਸਕਦਾ ਕਿਹਾ ਜਾ ਸਕਦਾ ਵਿਆਖਿਆ ਕੀਤੀ ਜਾ ਸਕਦੀ ਹੈ ਕਿ ਕੀ ਹੋਇਆ ਪਰ ਇਹ ਪੱਕੀ ਗੱਲ ਹੈ ਕਿ ਸਵਾ 11 ਵਜੇ ਦਾ ਟਾਈਮ ਸੀ ਚਾਰੋਂ ਜਣੇ ਗੱਡੀ ਦੇ ਵਿੱਚ ਸੀਗੇ ਔਰ ਮਾਲ ਰੋਡ ਦੇ ਉੱਪਰ ਸੈਂਟਰਲ ਰੇਲਿੰਗ ਦੇ ਨਾਲ ਗੱਡੀ ਟਕਰਾਈ ਹੈ ਮੈਂ ਮੌਕਾ ਦੇਖਿਆ ਮੌਕੇ ਤੇ ਦੇਖਿਆ ਜਿਹੜੀ ਮੈਂ ਰਿਕਵੈਸਟ ਵੀ ਕਰੂੰਗਾ ਕਾਰਪੋਰੇਸ਼ਨ ਬਠਿੰਡਾ ਨੂੰ ਕਿ ਪੁਲਿਸ ਉਸ ਸੈਂਟਰਲ ਰੇਲਿੰਗ ਦੇ ਜਿਹੜਾ ਇੰਜੀਨੀਅਰਿੰਗ ਡਿਫੈਕਟ ਹੈ ਉਹਨੂੰ ਇੱਕ ਵਾਰੀ ਗੌਰਿਆ ਜਾਏ ਰਿਮੂਵ ਕੀਤਾ ਜਾਏ ਕਿਉਂਕਿ ਮੇਰੀ ਪੁਲਿਸ ਟੀਮ ਜਿਹੜੀ ਉੱਥੇ ਖੜੀ ਸੀ ਜਿਹੜੇ ਚਸ਼ਮਦੀਤ ਗਵਾਹ ਨੇ ਜਿਨ੍ਹਾਂ ਨੇ ਸਾਰਾ ਕੁਝ ਦੇਖਿਆ ਉਹ ਕਹਿੰਦੇ ਜੀ ਉਸ ਜਗ੍ਹਾ ਤੇ ਕਾਫੀ ਐਕਸੀਡੈਂਟ ਹੁੰਦੇ ਨੇ ਮੈਂ ਤੇ ਇਹੀ ਬੇਨਤੀ ਕਰੂੰਗਾ ਪਰ ਠੰਡਾ ਕਾਰਪੋਰੇਸ਼ਨ ਨੂੰ ਵੀ ਇੱਕ ਵਾਰੀ ਉਹਨੂੰ ਇੰਜੀਨੀਅਰਿੰਗ ਦੇ ਤੌਰ ਤੇ ਵੀ ਦੇਖਿਆ ਜਾਏ ਕਿ ਕਿਸੇ ਹੋਰ ਬੱਚਿਆਂ ਦੀ ਨੌਜਵਾਨ ਦਾ ਲਾਸ ਨਾ ਹੋਵੇ। ਬਾਕੀ ਪਰਿਵਾਰ ਤੁਸੀਂ ਮਿਲੇ ਹੋ ਤੁਸੀਂ ਦੇਖਿਆ ਮੇਰੀ ਭੈਣ ਛੋਟੀ ਮੇਰੇ ਤੋਂ। ਇਹ ਬੱਚਾ ਮੇਰੇ ਨਾਲ ਬਹੁਤ ਪਿਆਰ ਸੀਗਾ ਮੇਰੇ ਨਾਲ ਹਰ ਇੱਕ ਤਰ੍ਹਾਂ ਦੀ ਆਪਣੀ ਉਸ ਦੀ ਵੇਵ ਲੈਂਥ ਤੇ ਮੇਰੀ ਵੇਵ ਲੈਂਥ ਤੇ ਜਾ ਕੇ ਵੀ ਗੱਲ ਕਰ ਲੈਂਦਾ ਸੀ ਸਿਆਣਾ ਸੀ ਹਸਮੁਖ ਸੀਗਾ। ਪਰ ਸੈਂਸ ਆਫ ਹਿਊਮਰ ਬਹੁਤ ਸੀਗਾ। ਔਰ ਪਰਮਾਤਮਾ ਦੇ ਕੀ ਖੇਡ ਹੈ ਵਾਹਿਗੁਰੂ ਹੀ ਦੱਸ ਸਕਦਾ ਸਰ ਜਿਕੇ ਜਬ ਤਾਂ ਇਸ ਮੰਦਪਾ ਦੀ ਘਟਨਾ ਤੋਂ ਪਹਿਲਾਂ ਅਗਰ ਉਹ ਹੁਣ ਸਾਡੇ ਵਿੱਚ ਹੁੰਦੇ ਤਾਂ ਕਿੰਨੇ ਸਮੇਂ ਬਾਅਦ ਉਹਨਾਂ ਨੇ ਪਬਲਿਕ ਸਰਵਿਸ ਤੇ ਆ ਜਾਣਾ ਸੀ ਕਿੰਨੀ ਦੇਰ ਬਾਅਦ ਉਹਨਾਂ ਨੇ ਪਬਲਿਕ ਦੇ ਵਾਸਤੇ ਸੇਵਾ ਕਰਨੀ ਸੀ ਦੇਖੋ ਅਸੀਂ ਆਪਾਂ ਸਾਰੇ ਜਾਣਦੇ ਆ ਕਿ ਜਿੰਨੇ ਮੈਡੀਕਲ ਦੀ ਪੜ੍ਹਾਈ ਕਰਨੀ ਆ ਦਾਖਲਾ ਮੈਡੀਕਲ ਕਾਲਜ ਲੈਣਾ ਆ ਉਹ ਆਪਣੀ ਇੱਕ ਸੁਰਤ ਹੋ ਕੇ ਤੇ 9ਵੀਂ 10ਵੀਂ ਤੋਂ ਪੜ੍ਹਾਈ ਸ਼ੁਰੂ ਕਰਦਾ ਹੈ ਫਿਰ 4-5 ਸਾਲ ਮੈਡੀਕਲ ਕਾਲਜ ਦੇ ਨੇ ਇਹ ਜਿਹੜੇ 7-8 ਸਾਲ ਦੇ ਨੇ ਇਹਦੇ ਲਈ ਇੱਕ ਵਾਰੀ ਫਕੀਰੀ ਵਾਂਗੂ ਪੜ੍ਹਨਾ ਪੈਂਦਾ ਹ ਹੁਣ ਉਹਨਾਂ ਦੇ ਕੁਲੀਗ ਆਏ ਨੇ ਨਾਲ 25 ਦੇ ਕਰੀਬ ਜਿਹੜੇ ਉਹਦੇ ਕੁਲੀਗ ਨੇ ਆਦੇਸ਼ ਮੈਡੀਕਲ ਕਾਲਜ ਦੇ ਜਿਹੜੇ ਸੀਨੀਅਰ ਵੀ ਨੇ ਮੈਂ ਨਾਲ ਦੇਖ ਕੇ ਮਹਿਸੂਸ ਕਰ ਰਿਹਾ ਸੀ ਕਿ ਮੈਂ ਇਹਨਾਂ 'ਚ ਉਹਨਾਂ ਨੂੰ ਲੱਭ ਰਿਹਾ ਸੀ ਕਿ ਸ਼ਾਇਦ ਉਹ ਸਾਹਮਣੇ ਆ ਜਾਊਗਾ ਜਾਂ ਇਹ ਕਿਸੇ ਅੱਜ ਤੋਂ ਕੁਝ ਸਾਲ ਬਾਅਦ ਉਹਦੇ ਕਿਸੇ ਚੰਗੇ ਫੰਕਸ਼ਨ ਤੇ ਆਉਂਦੇ ਤੇ ਹੋਰ ਗੱਲ ਹੋਣੀ ਸੀ ਪਰ ਇਹ ਆਏ ਨੇ ਫੇਰ ਵੀ ਸਾਡੇ ਦੁੱਖ ਚ ਸਾਂਝਾ ਸ਼ਰੀਕ ਹੋਏ ਨੇ ਉਹਨਾਂ ਦਾ ਪਿਆਰ ਸੀਗਾ ਤੇ ਆਏ ਨੇ ਔਰ ਮਿਲਾਪੜਾ ਸੀਗਾ ਇਹਨਾਂ ਮੈਨੂੰ ਪਤਾ ਹੈ ਔਰ ਆਸ ਉਮੀਦ ਕਰਦਾ ਕਿ ਇਹ ਲੜਕੇ ਬਿਲਕੁਲ ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਇਹਨਾਂ ਨੂੰ ਇਹ ਵੀ ਚਾਹੀਦਾ ਹੈ ਕਿ ਇਹ ਵੀ ਦੇਖਣ ਕਿ ਜਿਹੜੇ ਮਾਂ ਕਿਉ ਮਾਤਾ ਪਿਤਾ ਇਹਨੀ ਮਿਹਨਤ ਕਰਦੇ ਨੇ ਉਹਨਾਂ ਨੇ ਹੁਣੇ ਜਿਵੇਂ ਤੁਸੀਂ ਦੱਸਿਆ ਪੁੱਛਿਆ ਕਿ ਉਹਨੇ ਮੈਡੀਕਲ ਦੀ ਪੜ੍ਹਾਈ ਆਪਣੀ ਕੰਪਲੀਟ ਕਰ ਰਹੀ ਸੀ ਅਗਲੇ ਹਫ਼ਤੇ ਉਹਨੇ ਵਾਪਸ ਆਉਣਾ ਸੀ ਔਰ ਹੁਣ ਇਹ 8 ਸਾਲ ਦੀ ਫਕੀਰੀ ਦੀ ਮਿਹਨਤ ਉਹਨੇ ਪਬਲਿਕ ਸਰਵਿਸ ਤੇ ਲਗਾਉਣ ਦੀ ਕਰਨੀ ਸੀ ਜਿਵੇਂ ਹੁਣੇ ਇਹਨਾਂ ਦੇ ਇੱਕ ਕੁਲੀਕ ਮਿਲੇ ਸੀ ਕਹਿੰਦੇ ਮੈਂ ਪੀसीएमਐਸ ਕਰ ਰਿਹਾ ਉਹ ਮੈਨੂੰ ਕਹਿੰਦਾ ਸੀ ਕਿ ਮਾਮਾ ਜੀ ਮੈਂ ਪੀਜੀ ਕਰਨੀ ਹੈ ਮੈਂ ਕਈ ਵਾਰੀ ਹੁੰਦਾ ਪੁੱਛਦੇ ਅੱਛਾ ਤੂੰ ਬਾਹਰ ਨਹੀਂ ਜਾਣਾ ਚਾਹੁੰਦਾ ਕਹਿੰਦਾ ਨਹੀਂ ਜੀ ਬਿਲਕੁਲ ਮੈਂ ਬਾਹਰ ਜਾਣ ਦੀ ਮੇਰੀ ਕੋਈ ਸੋਚ ਨਹੀਂ ਹੈ ਨਾ ਨੀਅਤ ਹੈ ਮੈਂ ਤੇ ਪੀਜੀ ਦੀ ਤਿਆਰੀ ਕਰਨੀ ਹੈ ਤੇ ਪੀਜੀ ਚ ਦਾਖਲਾ ਜਾਣਾ ਹੈ ਤੋ ਮੈਂ ਉਹਨੂੰ ਕਹਿ ਰਿਹਾ ਸੀਗਾ ਕਿ ਤੁਸੀਂ ਠੀਕ ਹੈ ਪੜਾਈ ਕਰੋ ਔਰ ਪੀਜੀਟੀ ਤਿਆਰੀ ਕਰੋ ਔਰ ਕਰੋ ਕਹਿੰਦਾ ਜੀ ਮੈਂ 6 ਮਹੀਨੇ ਇਹਦੇ ਲਈ ਲਗਾਉਂਗਾ ਇਸ ਚੀਜ਼ ਨੂੰ ਸ਼ੁਰੂ ਕਰ ਸਕੇ ਤੇ ਵਾਹਿਗੁਰੂ ਪਹਿਲੋਂ ਪਤਾ ਨਹੀਂ ਵਾਹਿਗੁਰੂ ਦੀ ਦਾਤ ਸੀ ਉਹਨੇ ਦਿੱਤੀ ਸੀ ਉਹ ਲੈ ਗਏ ਇਸ ਗੱਲ ਦਾ ਕੋਈ ਜਵਾਬ ਨਹੀਂ ਆ ਦੋਏ ਬੱਚੇ ਗਏ ਨੇ ਬਹੁਤ ਦੁਖਿਆ ਮੈਂ ਫੇਰ ਧੰਨਵਾਦ ਕਰਦਾ ਤੁਹਾਡਾ ਵੀ ਬਠਿੰਡਾ ਪੁਲਿਸ ਬਠਿੰਡਾ ਸਿਵਲ ਸਰਜਨ ਉਹਨਾਂ ਦੀ ਟੀਮ ਉਹਨਾਂ ਨੇ ਬੜੀ ਕੋਆਪਰੇਸ਼ਨ ਦਿੱਤੀ ਇੱਥੇ ਗੁਰਦਾਸਪੁਰ ਪੁਲਿਸ ਨੇ ਵੀ ਬਹੁਤ ਕੋਆਪਰੇਟ ਕੀਤਾ ਮੇਰੇ ਪਰਿਵਾਰ ਦੇ ਮੇਰੀ ਭੈਣ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਮੇਰੇ ਰਿਸ਼ਤੇਦਾਰ ਦੋਸਤ ਮਿੱਤਰ ਇਹਦੇ ਕਲੀਗ ਆਏ ਨੇ ਬੱਚੇ ਦੇ ਜਾਣ ਵਾਲੇ ਦੇ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਬਹੁਤ-ਬਹੁਤ ਬਹੁਤ ਵਧੀਆ ਬੰਦਾ ਸੀਗਾ ਜੀ ਮੇਰਾ ਇੱਕ ਸਾਲ ਜੂਨੀਅਰ ਸੀਗਾ ਉਹ ਤੇ ਮੇਰਾ ਕਿਵੇਂ ਬੈਣੀ ਉਠਨੀ ਆਵੇ ਵਧੀਆ ਪਿਆਰ ਪੈ ਗਿਆ ਸੀ ਜੀ ਕਾਫੀ ਧੇਰ ਤੋਂ ਮਤਲਬ 2-3 ਸਾਲ ਹੋ ਗਏ ਸੀ ਇਕੱਠੇ ਸੀ ਹਾਂਜੀ ਤੇ ਕਿਵੇਂ ਦਾ ਐਕਸੀਡੈਂਟ ਜਿਹਦਾ ਤੁਹਾਨੂੰ ਪਤਾ ਲੱਗਾ ਕਿਵੇਂ ਸਾਰੀ ਘਟਨਾ ਵਾਪਰੀ ਇਹ ਜੀ ਮੈਂ ਤਾਂ ਉੱਥੇ ਸੀਗਾ ਨਹੀਂ ਉਸ ਟਾਈਮ ਮੈਂ ਤਾਂ ਜਲੰਧਰ ਤੋਂ ਬਿਲੋਂਗ ਕਰਦੇ ਸੀ ਤੇ ਜਿੰਨਾ ਸੁਣਾਇਆ ਚਾਹਿਆ ਜੀ ਇੰਨਾ ਪਤਾ ਲੱਗਿਆ ਵੀ ਐਕਸੀਡੈਂਟ ਹੋਇਆ ਸੀਗਾ ਉਹਨਾਂ ਦਾ ਬਸ ਇੰਨੀ ਗੱਲ ਪਤਾ ਹੈ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ